ਹਾਂਜੀ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਦੇ ਹਾਂ, ਜਿਵੇਂ ਕਿ ਮੱਟ ਸ਼ੇਰੋਂ ਵਾਲੇ ਦੀ ਵੀਡੀਓ ਜਿਹੜੀ ਵਾਇਰਲ ਹੋ ਰਹੀ ਹੈ ਤੇਜ਼ੀ ਨਾਲ, ਜਿਵੇਂ ਕਿ ਕਹਿ ਦਈਏ ਮੱਟ ਸ਼ੇਰੋਂ ਵਾਲਿਆਂ ਨੇ ਪ੍ਰਮੋਸ਼ਨ ਦੇ ਚੱਕਰਾਂ ਦੇ ਵਿੱਚ ਬਹੁਤ ਵੱਡੀ ਜਿਹੜੀ ਠੱਗੀ ਕੀਤੀ ਹੈ, ਉਹ ਇਸ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਉਣੇ ਆ। ਆਹ ਵੀਰ ਜਿਹੜੇ ਸ਼ੂਜ਼ ਜਿਹੜੇ ਕਿ ਆਨਲਾਈਨ ਜਿਹੜੇ ਉਹ ਕਰਦੇ ਸੀਗੇ, ਉਹਨਾਂ ਨੇ ਪ੍ਰਮੋਸ਼ਨ ਦੇ ਚੱਕਰਾਂ ਦੇ ਵਿੱਚ ਜਿਹੜੇ ਕਿ ਠੱਗ ਲਏ ਪੈਸੇ ਮੱਟ ਸ਼ੇਰੋਂ ਵਾਲਿਆਂ ਨੇ। ਤੇ ਸੁਣਦੇ ਇਹਨਾਂ ਦੀ ਗੱਲਾਂ ਬਾਤਾਂ ਦੇ ਕੀ ਕਹਿੰਦੇ ਆ ਵੀਰ। ਤੇ ਕਹਿੰਦੇ ਸ਼ੂਜ਼ ਦੇ ਚੱਕਰਾਂ ਦੇ ਵਿੱਚ ਸ਼ੂਜ਼ ਵੀ ਲੈ ਗਏ ਉਹਨਾਂ ਤੋਂ, ਨਾਲੇ ਪ੍ਰਮੋਸ਼ਨ ਦੇ ਜਿਹੜੇ ਪੈਸੇ ਵੀ ਲੈ ਗਏ ਆ। ਤੇ ਆ ਸੁਣਦੇ ਆ ਕੀ ਕਹਿੰਦੇ ਆ ਵੀਡੀਓ ਦੇ ਵਿੱਚ। ਵੀਡੀਓ ਧਿਆਨ ਨਾਲ ਦੇਖ ਲਓ, ਨਾਲੇ ਚਲਦੀ ਚਲਦੀ ਸ਼ੇਅਰ ਕਰ ਦਿਓ ਕਿ ਜੋ ਕਿ ਮੱਟ ਸ਼ੇਰੋਂ ਵਾਲੇ ਦੇ ਮੂੰਹ ਤੇ ਚਪੇੜ ਜਿਹੜਾ ਵੱਜੇ ਆ। ਦੇਖ ਲਓ ਵੀਡੀਓ ਦੇ ਵਿੱਚ ਪ੍ਰਮੋਸ਼ਨ ਦੇ ਚੱਕਰਾਂ।
ਤੇ YouTube ਤੇ ਵੀ ਇੱਕ ਬਹੁਤ ਨਾਮੀ ਬੰਦਾ ਬਾਈ ਮੱਟ ਸ਼ੇਰੋਂ ਵਾਲੀ ਹੈ ਨਾ?
Mattshra wala ਜੀ।
ਹਾਂ, ਤੇ ਆਪਾਂ ਉਹਦੀ ਗੱਲ ਕਰਦੇ ਆਂਗੇ। ਉਹ ਬੰਦੇ ਨੇ ਬਾਈ ਨਾਲ ਜੋ ਵੀ ਗੱਲ ਹੋਈ ਸੀ ਬਾਈ ਦੱਸੂਗਾ ਆਪ। ਤੇ ਬੂਟਾਂ ਦੇ ਬਾਈ ਦੇ ਪੈਸੇ ਨੇ ਅੱਠ ਮਹੀਨੇ ਹੋ ਗਏ ਬਾਈ ਫੋਨ ਕਰੀ ਜਾਂਦਾ, ਨਾ ਤਾਂ ਬੰਦਾ ਉਹ ਫੋਨ ਚੱਕਦਾਗਾ ਤੇ ਨਾ ਉਹ ਰਿਪਲਾਈ ਕਰਦਾਗਾ, ਤੇ ਚੀਜ਼ ਲੈ ਜਾਂਦਾ ਬਾਈ ਬੰਦਾ ਪੈਸੇ ਦਿੰਦਾ ਨਹੀਂ, ਕਿਉਂਕਿ ਹਰ ਇੱਕ ਬੰਦਾ ਜਦੋਂ ਗਾਹਾਂ ਤੋਂ ਚੀਜ਼ ਲੈ ਕੇ ਆਉਂਦਾ ਬਈ ਉਹ ਪੈਸੇ ਲਾ ਕੇ ਲੈ ਕੇ ਆਉਂਦਾ, ਮਿਹਨਤ ਕਰਦਾ ਬੰਦਾ ਹਨਾ, ਤੇ ਉਹ ਮਿਹਨਤ ਦਾ ਬਣਦਾ ਮੁੱਲ ਬਾਈ ਦੇਣਾ ਚਾਹੀਦਾ ਹਨਾ।
ਬਿਲਕੁਲ ਜੀ ਬਿਲਕੁਲ, ਬਟ ਉਹਨੇ ਕੁਝ ਵੀ ਨਹੀਂ ਦਿੱਤਾ।
ਤੇ ਬਾਕੀ ਬਾਈ ਨਾਲ ਆਪਾਂ ਮਿਲਾਉਣਾ ਤੁਹਾਨੂੰ, ਬਾਈ ਦੱਸੂ ਸਾਰੀ ਗੱਲਬਾਤ। ਕੀ ਹਾਲ ਆ ਵੀਰੇ?
ਵਧੀਆ ਬਾਈ, ਪਹਿਲਾਂ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਠੀਕ ਹੈ ਜੀ, ਗੱਲ ਇਹ ਹੈ ਜੀ, ਆਪਾਂ ਅੱਠ ਨੌ ਮਹੀਨੇ ਪਹਿਲਾਂ ਆਪਾਂ ਮੱਟ ਨੂੰ ਫੋਨ ਲਾਇਆ ਸੀ, ਮੱਟ ਸ਼ੇਰੋਂ ਵਾਲੇ ਨੂੰ। ਠੀਕ ਹੈ ਜੀ, ਉਹ ਆਪਣਾ ਕੰਮ ਸੀਗਾ ਜੀ ਨਵਾਂ, ਕਿ ਵੀ ਆਪਾਂ ਪ੍ਰਮੋਸ਼ਨ ਕਰਾਉਂਦੇ ਸੀਗੇ, ਉਹ ਕਰਦੇ ਆ ਪ੍ਰਮੋਸ਼ਨ।
ਹਾਂ, ਹੁੰਦਾ ਹੀ ਹਰ ਇੱਕ ਬੰਦੇ ਨੂੰ ਹਨਾ ਵੀ ਹਾਂ ਪਤਾ ਲੱਗੇ।
ਠੀਕ ਹੈ ਜੀ, ਕਿ ਵੀ ਆਏ ਆ ਕਿ ਵੀ ਚੱਲ ਆਪਾਂ ਪ੍ਰਮੋਸ਼ਨ ਕਰਵਾ ਦਈਏ। ਠੀਕ ਹੈ, ਪਰ ਉਹ ਬੰਦੇ ਨੇ ਬਈ ਆਏ ਆ ਮੇਰੇ ਤੋਂ ਰੁਪਿਆ ਮੰਗਿਆ ਪਹਿਲਾਂ ਵੀਹ, ਫਿਰ ਪੰਦਰਾਂ ਤੇ ਆ ਗਿਆ, ਫਿਰ ਕਹਿੰਦਾ ਚੱਲ ਤੂੰ ਦਸ ਹਜ਼ਾਰ ਰੁਪਇਆ ਦੇ ਦੀ। ਮੈਂ ਕਿਹਾ ਵੀਰੇ ਮੇਰਾ ਕੰਮ ਹੈਗਾ ਨਵਾਂ, ਆਪਾਂ ਇੰਨੇ ਪੈਸੇ ਅਫੋਰਡ ਨਹੀਂ ਕਰ ਸਕਦੇ, ਤੁਸੀਂ ਮੇਰੇ ਕੋਲੋਂ ਇੱਕ ਛੋਟਾ ਭਰਾ ਸਮਝ ਕੇ, ਠੀਕ ਹੈ, ਚਾਹੇ ਗਰੀਬ ਸਮਝ ਕੇ, ਜਿਵੇਂ ਮਰਜ਼ੀ ਤੁਸੀਂ ਮੇਰੇ ਤੋਂ ਦੋ ਸ਼ੂਜ਼ ਲੈ ਲਓ।
ਠੀਕ ਹੈ, ਠੀਕ ਹੈ,
ਮੇਰੇ ਕੋਲੇ ਬਈ ਤੁਹਾਨੂੰ ਪਤਾ ਜਿਹੜੇ ਮੇਰੇ ਕੋਲੇ ਕਸਟਮਰ ਆਉਂਦੇ ਆ ਉਹਨਾਂ ਨੂੰ ਵੀ ਪਤਾ ਹੈਗਾ ਇੱਥੇ ਸ਼ੂਜ਼ ਪੱਚੀ ਸੌ, ਤਿੰਨ ਹਜ਼ਾਰ, ਚਾਰ ਹਜ਼ਾਰ ਏਦਾਂ ਮਿਲਦੇ ਆ।
ਠੀਕ ਹੈ,
ਮੇਰੀ ਆਪਦੀ ਖਰੀਦ ਵੀ ਦੋ ਹਜ਼ਾਰ ਤੋਂ ਉੱਤੇ ਦੀ ਆ।
ਓਕੇ,
ਠੀਕ ਹੈ ਬਈ, ਮੈਂ ਉਹਨਾਂ ਨੂੰ ਕਿਹਾ ਸੀ, ਮੈਂ ਕਿਹਾ ਤੁਸੀਂ ਦੋ ਸ਼ੂਜ਼ ਜਿਹੜੇ ਮਰਜ਼ੀ ਲੈ ਲਓ, ਠੀਕ ਹੈ, ਐਜ਼ ਗਿਫਟ ਲੈ ਲਓ ਵੀਰਾ ਬਣ ਕੇ, ਤੁਸੀਂ ਇੱਕ ਵੀਡੀਓ ਹੀ ਪਾਉਣੀ ਹੈਗੀ, ਲੰਘਦੇ ਵੜਦੇ ਮੇਰੀ ਪਾ ਜਾਓ, ਜੇ ਮੇਰਾ ਕੰਮ ਚੱਲ ਪਿਆ ਮੈਂ ਤੁਹਾਨੂੰ ਬਹੁਤ ਵਧੀਆ, ਠੀਕ ਹੈ, ਕੰਫਰਟ ਕਰ ਦੂੰਗਾ।
ਹਾਂਜੀ ਹਾਂਜੀ।
ਠੀਕ ਹੈ ਜੀ,
ਠੀਕ ਹੈ ਜੀ, ਚਾਹੇ ਪੈਸੇ ਨਾਲ ਚਾਹੇ ਗਿਫਟ ਨਾਲ, ਜਿਵੇਂ ਮਰਜ਼ੀ ਮੈਂ ਕੰਫਰਟ ਕਰ ਦੂੰ ਜੇ ਮੇਰਾ ਵਧੀਆ ਕੰਮ ਚੱਲ ਪਿਆ। ਉਹ ਜੀ ਚਲੋ ਦੋ ਤਿੰਨ ਦਿਨਾਂ ਬਾਅਦ ਉਹ ਮੰਨ ਗਏ।
ਓਕੇ,
ਠੀਕ ਹੈ ਜੀ, ਉਹ ਮੇਰੇ ਕੋਲੇ ਆ ਗਏ। ਆਪਾਂ ਬਈ ਆਪਦੀ ਹੈਸੀਅਤ ਤੋਂ ਵੱਧ ਕੇ ਆਪਾਂ ਅਗਲੇ ਦਾ ਖਾਣ ਪੀਣ ਕੀਤਾ ਜਿੰਨਾ ਵੀ ਹੋਇਆ।
ਜਿੰਨਾ ਵੀ ਹੋਇਆ ਉਹਦੇ ਵੱਲੋਂ ਹਨਾ। ਹਾਂ,
ਠੀਕ ਹੈ ਜੀ, ਤੇ ਇੱਥੇ ਮੇਰੇ ਕੋਲੇ ਬੈਠੇ ਸੀ ਕਸਟਮਰ, ਉਹ ਹੁਣ ਤੁਹਾਨੂੰ ਪਤਾ ਬੰਦਾ ਜਾਣਦਾ ਹੁੰਦਾ ਹੈਗਾ ਕਿ ਵੀ ਨਾਮੀ ਬੰਦਾ ਹੈਗਾ ਹਨਾ ਜੀ। ਉਹ ਬੰਦਾ ਉਹਨੂੰ ਕਹਿਣ ਲੱਗ ਗਿਆ ਬਈ ਯਾਰ ਸਤਿ ਸ਼੍ਰੀ ਅਕਾਲ, ਮੈਂ ਵੀ ਤੈਨੂੰ ਜਾਣਦਾ ਗਾ ਤੇ ਮੈਂ ਗਾਉਣਾ।
ਓਕੇ,
ਉਹ ਕਹਿੰਦਾ ਅੱਛਾ ਯਾਰ ਤੂੰ ਗਾਉਣਾ? ਕਹਿੰਦਾ ਹਾਂਜੀ ਮੈਂ ਗਾਉਣਾ ਗਾ। ਮੇਰੀ ਤੁਸੀਂ ਵੀਡੀਓ ਦੇਖ ਲਿਓ ਜੀ, ਵੀਡੀਓ ਦੇ ਵੀਡੀਓ ਪਈ ਵੀ ਹੋਊਗੀ, ਉਹ ਮੂਹਰੇ ਬੰਦਾ ਇੱਕ ਗਾ ਰਿਹਾ ਹੈਗਾ ਜਿਹੜਾ ਮੇਰੇ ਕੋਲ ਕਸਟਮਰ ਆਇਆ ਸੀਗਾ।
ਅੱਛਾ, ਉਹ ਮੱਟ ਸ਼ੇਰੋਂ ਦੇ ਪੇਜ ਤੇ।
ਹਾਂ, ਮੱਟ ਸ਼ੇਰ ਵਾਲੇ ਦੇ ਪੇਜ ਤੇ। ਹਾਂਜੀ ਬਈ, ਉਹ ਹੁਣ ਮੈਂ ਬਈ ਅਗਲੇ ਨੂੰ ਪੈਸੇ ਦੇਣੇ ਆ, ਪ੍ਰਮੋਸ਼ਨ ਤਾਂ ਹੁਣ ਮੈਂ ਹੀ ਕਰਾਉਣੀ ਆ ਨਾ।
ਠੀਕ ਹੈ, ਹਾਂ ਸਹੀ ਗੱਲ ਆ।
ਚਲੋ ਉਹ ਬੰਦੇ ਨੇ ਉਹਦੀ ਵੀ ਵੀਡੀਓ ਬਣਾਤੀ, ਉਹਦੀ ਵੀਡੀਓ ਬਣਾ ਕੇ ਮੇਰੀ ਇੱਕ ਦੋ ਮਿੰਟਾਂ ਦੀ ਕਲਿੱਪ ਜੀ ਬਣਾ ਲਈ ਕਿ ਵੀ ਹਾਂ ਬੂਟ ਜੇ ਦਿਖਾ ਦੇ ਕਿ ਵੀ ਆ ਇਸ ਕੰਪਨੀ ਦਾ, ਇਸ ਕੰਪਨੀ ਦਾ, ਇੰਨੇ ਦਾ, ਇੰਨੇ ਦਾ। ਉਹਨੇ ਮੇਰੀ ਦੋ ਤਿੰਨ ਮਿੰਟਾਂ ਦੀ ਕਲਿੱਪ ਜੀ ਬਣਾ ਕੇ ਮੂਹਰੇ ਉਹਦਾ ਗਾਣਾ ਲਾਤਾ ਤੇ ਵੀਡੀਓ ਪਾਤੀ।
ਠੀਕ ਹੈ,
ਮੈਂ ਉਹਨਾਂ ਨੂੰ ਪਾਉਣ ਤੋਂ ਪਹਿਲਾਂ ਹੀ ਦੁਕਾਨ ਦੇ ਵਿੱਚ ਹੀ ਕਹਤਾ ਸੀ, ਮੈਂ ਕਿਹਾ ਵੱਡੇ ਵੀਰੇ ਆਪਾਂ ਵੀਡੀਓ ਦੁਬਾਰੇ ਬਣਾਉਣੀ ਹੈ, ਇਹ ਪ੍ਰਮੋਸ਼ਨ ਮੇਰੀ ਹੈ, ਮੇਰੀ ਸ਼ਾਪ ਦੀ ਹੈ, ਮੈਂ ਕਿਸੇ ਤੀਜੇ ਬੰਦੇ ਦੀ ਪ੍ਰਮੋਸ਼ਨ ਕਰਨ ਲਈ ਨਹੀਂ ਤੁਹਾਨੂੰ ਮੈਂ ਬੁਲਾਇਆ। ਜਾਇਜ਼ ਆ ਬਈ ਗੱਲ?
ਤੁਹਾਡੀ ਕੱਲਿਆਂ ਤੁਹਾਡੀ ਕੱਲਿਆਂ ਦੀ ਵੀਡੀਓ ਨਹੀਂ ਪਾਈ।
ਹਾਂ, ਮੇਰੀ ਇਕੱਲੀ ਦੀ ਨਹੀਂ ਪਾਈ, ਤੁਸੀਂ ਚੈੱਕ ਕਰ ਸਕਦੇ ਹੋ।
ਠੀਕ ਹੈ ਬਾਈ।
ਠੀਕ ਹੈ ਜੀ। ਮੈਂ ਕਿਹਾ ਜੀ ਤੁਸੀਂ ਮੇਰੀ ਆਪਦੀ ਵੀਡੀਓ ਮੇਰੀ ਬਣਾਓ, ਮੇਰੀ ਵਧੀਆ ਚੰਗੇ ਢੰਗ ਨਾਲ ਤੁਸੀਂ ਬਾਹਰੋਂ ਆਓ, ਮੇਰੀ ਸ਼ਾਪ ਦਿਖਾਓ, ਜਿਵੇਂ ਪ੍ਰਮੋਸ਼ਨ ਹੁੰਦੀ ਹੈ ਤੁਸੀਂ ਉਦਾਂ ਕਰੋ।
ਓਕੇ। ਹਾਂ,
ਉਹ ਆਏ ਮੈਨੂੰ ਉਹ ਬਈ ਤੁਸੀਂ ਵੀਡੀਓ ਦੇ ਵਿੱਚ ਦੇਖਿਓ, ਤੂੰ ਮੈਨੂੰ ਕੀ ਦੇਂਗਾ, ਮੈਨੂੰ ਕਿਵੇਂ ਦੇਂਗਾ, ਮੈਨੂੰ ਕੀ ਦੇਂਗਾ, ਮਤਲਬ ਕਿ ਉਹਨੇ ਮੇਰੀ ਕੋਈ ਪ੍ਰਮੋਸ਼ਨ ਨਹੀਂ ਕੀਤੀ।
ਹਾਂ ਹਾਂ ਹਾਂ
ਠੀਕ ਹੈ, ਬਸ ਆਏ ਆ ਕਿ ਵੀ ਇੱਕ ਆ ਗਿਆ, ਦੇਖ ਲਿਆ, ਉਹ ਬੰਦੇ ਦਾ ਉਹ ਪਾ ਗਿਆ ਵੀਡੀਓ, ਗਾਣੇ ਦੀ ਪਾ ਗਿਆ, ਮੈਨੂੰ ਆਈਂ ਕਹੀ ਗਿਆ ਕਿ ਮੈਨੂੰ ਕਿਹੜਾ ਦੇਂਗਾ, ਮੈਨੂੰ ਕਿਹੜਾ ਦੇਂਗਾ ਯਾਰ।
ਹਾਂ ਹਾਂ ਹੂੰ ਹੂੰ ਲਾਲਚ ਜਿਹਾ ਹੁੰਦਾ ਜਿਵੇਂ ਲਾਲਚ।
ਹਾਂ, ਲਾਲਚ ਦੇ ਵਿੱਚ ਕਿ ਵੀ ਯਾਰ ਤੂੰ ਪ੍ਰਮੋਸ਼ਨ ਕਰਨਾ ਹੈ, ਪ੍ਰਮੋਸ਼ਨ ਤਾਂ ਕਰ, ਜਿਹੜੀ ਤੇਰੇ ਨਾਲ ਗੱਲ ਹੋਈ ਹੈ ਤੂੰ ਉਹ ਆਪਦੇ ਸ਼ੂ ਲਈ।
ਹਾਂ, ਤੈਨੂੰ ਲੈਣੀ ਲਈ ਸਹੀ ਆ।
ਲਈ, ਸਹੀ ਗੱਲ ਆ।
ਚਲੋ ਜੀ, ਉਹਨਾਂ ਨੇ ਵੀਡੀਓ ਬਣਾਤੀ, ਮੇਰੇ ਤੋਂ ਦੋ ਦੀ ਜਗ੍ਹਾ ਤਿੰਨ ਜੋੜੇ ਲੈ ਗਿਆ।
ਠੀਕ ਹੈ।
ਠੀਕ ਆ।
ਆਪਾਂ ਬਈ ਤਾਂ ਵੀ ਨਹੀਂ ਕੁਛ ਕਿਹਾ, ਮੈਂ ਕਿਹਾ ਯਾਰ ਚੱਲ ਕੋਈ ਨਹੀਂ ਯਾਰ ਬਈ ਆਪਾਂ ਤਿੰਨ ਦੇ ਦਿੰਦੇ ਆ,
ਹਾਂ, ਹਾਂਜੀ ਹਾਂਜੀ।
ਹਾਂ,
ਠੀਕ ਹੈ, ਕੋਈ ਗੱਲ ਨਹੀਂ। ਫਿਰ ਉਸ ਤੋਂ ਬਾਅਦ ਉਹਨਾਂ ਨੂੰ ਤਿੰਨ ਜੋੜੇ ਹੋਰ ਪਸੰਦ ਆ ਗਏ, ਤਿੰਨ ਦੀ ਜਗ੍ਹਾ ਛੇ ਹੋ ਗਏ।
ਛੇ ਲੈ ਗਏ।
ਅੱਛਾ।
ਮੈਂ ਕਿਹਾ ਜੀ ਆਪਾਂ ਇੰਨੇ ਨਹੀਂ ਦੇ ਸਕਦੇ,
ਠੀਕ ਹੈ।
ਹਾਂਜੀ ਹਾਂਜੀ, ਸਹੀ ਆ ਗੱਲ।
ਜਿਹੜੀ ਗੱਲ ਹੈ।
ਹਾਂ,
ਮੈਂ ਕਿਹਾ ਤੁਸੀਂ ਵੀਡੀਓ ਡਿਲੀਟ ਕਰ ਦਿਓ, ਠੀਕ ਹੈ, ਤੁਸੀਂ ਤੇਲ ਪਾਣੀ ਦਾ ਖਰਚਾ ਲੈ ਲਓ,
ਹਾਂਜੀ ਹਾਂਜੀ।
ਲੈ ਲਓ।
ਗੱਲ ਖਤਮ, ਠੀਕ ਹੈ, ਆਪਾਂ ਇੰਨੇ ਨਹੀਂ ਦੇ ਸਕਦੇ।
ਹਾਂ, ਸਹੀ ਗੱਲ ਆ।
ਉਹ ਕਹਿੰਦਾ ਨਹੀਂ ਕਮਲਿਆ, ਕਹਿੰਦਾ ਮੈਂ ਤਿੰਨ ਜੋੜੇ ਹੀ ਲਊਂਗਾ ਤੇ ਤਿੰਨ ਦੇ ਤੈਨੂੰ ਪੈਸੇ ਦੇਊਂਗਾ ਦੋ ਤਿੰਨ ਦਿਨਾਂ ਦੇ ਵਿੱਚ।
ਅੱਛਾ, ਮੱਟ ਕਹਿੰਦਾ ਛੇ ਵਾਲਾ।
ਹਾਂ, ਮੱਟ ਕਹਿੰਦਾ ਬਈ।
ਓਕੇ।
ਮੈਂ ਕਿਹਾ ਚਲੋ ਵੀਰੇ ਫੇਰ ਠੀਕ ਹੈ, ਕੋਈ ਗੱਲ ਨਹੀਂ, ਤੁਸੀਂ ਤਿੰਨ ਲੈ ਲਓ। ਬਈ ਉਹ ਮੇਰਾ ਤੇਰਾਂ ਤੋਂ ਚੌਦਾਂ ਹਜ਼ਾਰ ਰੁਪਇਆ ਬਣਦਾ ਸੀਗਾ।
ਓਕੇ।
ਉਹ ਲੈ ਕੇ ਵੀ ਗਾਹਾਂ ਨਾਈਕੀ ਦੇ, ਗੁੱਚੀ ਦੇ, ਇਦਾਂ ਦੇ ਸ਼ੂਅ ਲੈ ਕੇ ਗਏ ਸੀ, ਵੱਡੇ ਬ੍ਰਾਂਡ ਸੀ, ਵਧੀਆ ਸੀਗੇ।
ਵਧੀਆ ਹੀ ਲੈ ਕੇ ਗਿਆ।
ਹਾਂ ਠੀਕ ਹੈ ਜੀ, ਉਹ ਸ਼ੂਅ ਮੇਰੇ ਤੋਂ ਲੈ ਗਏ। ਉਸ ਤੋਂ ਬਾਅਦ ਦੋ ਤਿੰਨ ਦਿਨਾਂ ਬਾਅਦ ਮੈਂ ਉਹਨਾਂ ਨੂੰ ਫੋਨ ਕੀਤਾ, ਪੈਸਿਆਂ ਨੂੰ ਨਹੀਂ ਮੈਂ ਫੋਨ ਮਾਰਿਆ, ਮੈਂ ਉਹਨਾਂ ਨੂੰ ਵੀਡੀਓ ਲਈ ਫੋਨ ਮਾਰਿਆ।
ਠੀਕ ਹੈ।
ਮੈਂ ਕਿਹਾ ਵੀਰੇ ਤੁਸੀਂ ਵੀਡੀਓ ਪਾਤੀ, ਬਟ ਵੀਡੀਓ ਇਹ ਮੈਨੂੰ ਵਧੀਆ ਨਹੀਂ ਲੱਗੀ, ਠੀਕ ਹੈ, ਤੇ
ਹਾਂਜੀ। ਬੋਲ ਹੀ ਦੂਜੇ ਦਾ ਦਿੱਤਾ ਜਦੋਂ ਮੇਰਾ ਤਾਂ ਪ੍ਰਮੋਸ਼ਨ ਹੀ ਨਹੀਂ।
ਦੋਵੇਂ ਇਕੱਠ ਦੋਵੇਂ ਇਕੱਠੀਆਂ ਪਾਤੀਆਂ ਬਾਈ ਨੇ, ਕਹਿਣਾ ਮਤਲਬ।
ਹਾਂ, ਇੱਕ ਜੀ ਪਾ ਦੂੰ,
ਇਕੱਠੀ ਇਕੱਠੀ ਜੀ ਪਾਤੀ ਬਈ ਯਾਰ ਤੁਸੀਂ ਉਹਨਾਂ ਦਾ ਗਾਣਾ ਪਾਇਆ, ਤੁਸੀਂ ਆਪਦਾ ਪਾਈ ਚਲੋ
ਹਾਂ,
ਅਲੱਗ ਪਾ ਦੋ।
ਪਾਈ ਚਲੋ, ਅਲੱਗ ਪਾ ਦਿਓ।
ਅਲੱਗ, ਤੁਸੀਂ ਮੇਰੀ ਤਾਂ ਚੰਗੀ ਤਰ੍ਹਾਂ ਪ੍ਰਮੋਸ਼ਨ ਕਰੋ ਨਾ,
ਹਾਂਜੀ ਹਾਂਜੀ ਹਾਂਜੀ।
ਹੂੰ ਹੂੰ
ਠੀਕ ਹੈ ਨਾ ਬਈ। ਉਹਨਾਂ ਨੇ ਕੋਈ ਉਹ ਨਹੀਂ ਕਰਿਆ। ਉਹ ਕਹਿੰਦਾ ਮੈਨੂੰ ਨਾ ਵੀ ਉਹ ਹਫਤਾ ਹੀ ਕਹੀ ਗਿਆ, ਕੋਈ ਗੱਲ ਨਹੀਂ, ਮੈਂ ਇੱਧਰ ਗੇੜਾ ਵੱਜਿਆ, ਮੈਂ ਤੇਰੀ ਦੁਬਾਰੇ ਪਾ ਦੂੰ ਵੀਡੀਓ, ਚੰਗੀ ਤਰ੍ਹਾਂ ਪਾ ਕੇ ਜਾਊਂਗਾ, ਵਧੀਆ ਢੰਗ ਨਾਲ ਪਾ ਕੇ ਜਾਊਂਗਾ। ਮੈਂ ਕਿਹਾ ਠੀਕ ਹੈ ਜੀ। ਲਾਲਚ ਦੇ ਵਿੱਚ ਉਹਨਾਂ ਨੇ ਮੈਨੂੰ ਰੱਖਿਆ, ਕਹਿੰਦੇ ਕੋਈ ਨਹੀਂ ਬਈ ਆਪਾਂ ਕਰਕੇ ਜਾਵਾਂਗੇ। ਮੈਂ ਕਿਹਾ ਠੀਕ ਹੈ, ਕੋਈ ਗੱਲ ਨਹੀਂ। ਉਸ ਤੋਂ ਬਾਅਦ ਕੀ ਹੋਇਆ ਬਈ, ਉਹਨਾਂ ਨੇ ਫੋਨ ਚੱਕਣਾ ਬੰਦ ਕਰਤਾ। ਮੈਂ ਉਹਨਾਂ ਨੂੰ ਵੌਇਸ ਮੈਸੇਜ ਭੇਜੇ, ਮੈਂ ਕਿਹਾ ਵੀਰੇ ਵੀਡੀਓ ਤਾਂ ਛੱਡ, ਤੂੰ ਮੇਰੇ ਤਿੰਨ ਜੋੜਿਆਂ ਦੇ ਪੈਸੇ ਦੇ ਜਾ।
ਠੀਕ ਹੈ।
ਉਹਨਾਂ ਨੇ ਬਈ ਨਾ ਤਾਂ ਵੌਇਸ ਮੈਸੇਜ ਮੇਰੇ ਦੇਖੇ, ਨਾ ਉਹਨਾਂ ਨੇ ਫੋਨ ਚੱਕਿਆ। ਅੱਕੇ ਹੋਏ ਨੇ ਬਈ, ਮੈਂ ਜਿਵੇਂ ਲਗਾਤਾਰ ਫੋਨ ਕਰੀ ਗਿਆ, ਉਹਨਾਂ ਨੇ ਫੋਨ ਚੱਕਿਆ ਅੱਕ ਕੇ, ਕਹਿੰਦਾ ਯਾਰ ਬਈ ਮੈਂ ਤਾਂ ਵੀਡੀਓ ਪਾਉਂਦਾ ਨਹੀਂ, ਜੇ ਵੀਡੀਓ ਪਾਉਣੀ ਆ ਤਾਂ ਮੈਨੂੰ ਹੁਣ ਵੀਹ ਹਜ਼ਾਰ ਰੁਪਇਆ ਦੇ।
ਠੀਕ ਹੈ ਜੀ। ਅਲੱਗ ਤੋਂ
ਤੇ ਉਹ ਤੇ ਉਹ ਬੂਟਾਂ ਦੇ ਪੈਸੇ ਫਿਰ?
ਹਾਂ, ਉਹ ਕਹਿੰਦਾ ਬਈ ਕੋਈ ਬੂਟ ਨਹੀਂ, ਕਹਿੰਦਾ ਉਹਦਾ ਬੂਟ ਤਾਂ ਤੂੰ ਦਿੱਤੇ ਆ ਮੈਨੂੰ ਵੀਡੀਓ ਦੇ,
ਅੱਛਾ,
ਮੁੱਕਰ ਗਿਆ।
ਤੇ ਗੱਲ ਥੋੜੀ ਦੋ ਜੋੜਾਂ ਦੀ ਹੋਈ ਸੀਗੀ, ਲੈ ਗਏ ਛੇ, ਤਿੰਨ, ਟੋਟਲ ਛੇ ਲੈ ਗਏ।
ਮੁੱਕਰੀ ਗਿਆ। ਹਾਂ, ਗੱਲ ਦੋ ਦੀ ਹੋਈ ਸੀ, ਲੈ ਗਏ ਤਿੰਨ, ਤਿੰਨ ਤੋਂ ਬਾਅਦ ਛੇ ਲੈ ਗਏ, ਟੋਟਲ ਛੇ ਲੈ ਗਏ।
ਹਾਂ।
ਤਿੰਨ ਦੇ ਆਪਾਂ ਪੈਸੇ ਲੈਣੇ, ਤਿੰਨ ਆਪਾਂ ਉਹਨਾਂ ਨੂੰ ਗਿਫਟ ਦਿੱਤੇ ਸੀਗੇ। ਉਹ ਕਹਿੰਦਾ ਉਹ ਤਾਂ ਤੂੰ ਹੀ।